ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਤੀਹ ਜੂਨ ਤੱਕ ਦੇ ਮੌਸਮ ਦੀ, ਯਾਨੀ ਕਿ ਆਉਂਦੇ ਜਿਹੜੇ ਚਾਰ ਪੰਜ ਦਿਨ ਨੇ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਆਸਾਰ ਕਿੰਨੇ ਕੁ ਬਣਦੇ ਨਜ਼ਰ ਆਉਣਗੇ ਤੇ ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਮੌਸਮ ਨੂੰ ਲੈ ਕੇ ਕੀ ਕਹਿੰਦੇ ਨੇ। ਅੱਜ ਦੇਖਦੇ ਹਾਂ ਸਾਰੀ ਜਾਣਕਾਰੀਆਂ ਜੀ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਹੁਣ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖ ਲੈਂਦੇ ਹਾਂ। ਸਕਰੀਨ ਤੇ ਦੇਖ ਸਕਦੇ ਹਾਂ ਕਿ ਜੇਕਰ ਇਸ ਵੇਲੇ ਗੱਲ ਕਰੀਏ ਜੀ ਪੰਜਾਬ ਦੇ ਮੌਸਮ ਦੀ, ਤਾਂ ਮੌਸਮ ਪੰਜਾਬ ਦਾ ਇਸ ਵੇਲੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਗਰਮ ਤੇ ਖੁਸ਼ਕ ਬਣਿਆ ਹੋਇਆ। ਗਰਮੀ ਦਾ ਕਹਿਰ ਜਾਰੀ ਹੈ ਜੀ, ਹੀਟ ਵੇਵ ਚੱਲਦੀ ਪਈ ਹੈ ਤੇ ਆਉਂਦੇ ਅਠਤਾਲੀ ਘੰਟਿਆਂ ਤੱਕ ਹੀਟ ਵੇਵ ਤੋਂ ਰਾਹਤ ਨਹੀਂ ਹੈ, ਯਾਨੀ ਕਿ ਗਰਮ ਹਵਾਵਾਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਹਾਲਾਂਕਿ ਟੁੱਟਵੀਂ ਬੱਦਲਵਾਈ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਬਣੀ ਹੋਈ ਹੈ ਤੇ ਆਉਂਦੇ ਅਠਤਾਲੀ ਘੰਟਿਆਂ ਤੱਕ ਹਲਕੀ ਬੱਦਲਵਾਈ ਜਿਹੜੀ ਆ ਪੰਜਾਬ ਦੇ ਹੋਰਨਾਂ ਜ਼ਿਲ੍ਹਿਆਂ ਨੂੰ ਵੀ ਕਵਰ ਕਰ ਸਕਦੀ ਹੈ। ਅੱਜ ਸ਼ਾਮ ਤੱਕ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਹਲਕੀ ਬੱਦਲਵਾਈ ਜਿਹੜੀ ਆ ਪਹੁੰਚ ਰਹੀ ਹੈ। ਸੋ ਕਿਹੜੇ ਜ਼ਿਲ੍ਹੇ ਨੇ ਜੀ ਜਿੱਥੇ ਇਸ ਵੇਲੇ ਬੱਦਲਵਾਈ ਹੈ? ਹਲਕੇ ਟੁੱਟਵੀਂ ਬੱਦਲਵਾਈ ਜਿਹੜੇ ਆਪਣੇ ਹਰਿਆਣੇ ਦੇ ਨਾਲ ਲੱਗਦੇ ਖੇਤਰ ਹੈ, ਜਿਨ੍ਹਾਂ ਦੇ ਵਿੱਚ ਪਟਿਆਲਾ, ਬਰਨਾਲਾ, ਮਾਨਸਾ, ਸੰਗਰੂਰ ਔਰ ਦੂਜੇ ਪਾਸੇ ਲੁਧਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਔਰ ਡੇਰਾਬੱਸੀ, ਮੋਹਾਲੀ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਜਿਹੀ ਬੱਦਲਵਾਈ ਜਿਹੜੀ ਆ ਬਣੀ ਹੋਈ ਹੈ। ਮੌਸਮ ਦੇ ਉੱਤੇ ਕੋਈ ਖਾਸਾ ਇਹਦਾ ਪ੍ਰਭਾਵ ਨਹੀਂ ਹੈ ਤੇ ਮੌਸਮ ਆਪਣਾ ਗਰਮ ਤੇ ਖੁਸ਼ਕ ਹੈ। ਤੇ ਟੈਂਪਰੇਚਰ ਦੀ ਗੱਲ ਕਰੀਏ, ਪੰਤਾਲੀ ਡਿਗਰੀ ਤੱਕ ਟੈਂਪਰੇਚਰ ਅੱਜ ਦਿਨ ਦੇ ਵਿੱਚ ਜਾ ਸਕਦੇ ਨੇ। ਉੱਥੇ ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਸਕਰੀਨ ਦੇ ਉੱਤੇ ਤੁਹਾਡੇ ਅੰਕੜੇ ਨੇ ਤੇ ਤੁਹਾਨੂੰ ਦੱਸ ਦਈਏ ਮੀਂਹ ਦਾ ਐਲਾਨ ਜਿਹੜਾ ਆ ਹੋ ਚੁੱਕਿਆ ਤੇ ਤਾਬੜਤੋੜ ਮੀਂਹ ਆ ਜਿਹੜੇ ਦਰਜ ਹੋਣਗੇ ਪੰਜਾਬ ਤੇ ਹਰਿਆਣੇ ਦੇ ਵਿੱਚ। ਆਉਂਦੇ ਜੇਕਰ ਅਠਤਾਲੀ ਜਾਂ ਫਿਰ ਬਹੱਤਰ ਘੰਟਿਆਂ ਦੀ ਗੱਲ ਕਰੀਏ, ਯਾਨੀ ਕਿ ਛੱਬੀ ਸਤਾਈ ਤਰੀਕ ਤੱਕ ਮੌਸਮ ਆਪਣਾ ਗਰਮ ਤੇ ਖੁਸ਼ਕ ਰਹਿਣ ਵਾਲਾ। ਹਾਲਾਂਕਿ ਹੀਟ ਵੇਵ ਦੇ ਅਲਰਟ ਕੱਲ੍ਹ ਤੱਕ ਜਾਰੀ ਨੇ, ਉਸ ਤੋਂ ਬਾਅਦ ਹਲਕੀ ਤੋਂ ਦਰਮਿਆਨੀ ਬੱਦਲਵਾਈ ਬਣਨੀ ਸ਼ੁਰੂ ਹੋ ਜਾਏਗੀ। ਅਠਾਈ ਤਰੀਕ ਤੋਂ ਇੱਕ ਸਿਸਟਮ ਲੱਗਣ ਵਾਲਾ ਜੀ ਤੇ ਇਹ ਸਿਸਟਮ ਦੇ ਨਾਲ ਹੀ ਮੌਨਸੂਨ ਦੀ ਐਂਟਰੀ ਜਿਹੜੀ ਆ ਪੰਜਾਬ ਦੇ ਵਿੱਚ ਹੋ ਸਕਦੀ ਹੈ ਤੇ ਇਹ ਸਿਸਟਮ ਲੱਗੇਗਾ ਅਠਾਈ ਦੀ ਸਵੇਰ ਤੋਂ ਜਾਂ ਫਿਰ ਕਹਿ ਲਈਏ ਦੁਪਹਿਰ ਤੋਂ ਬਾਅਦ, ਤੇ ਉਨੱਤੀ ਤੀਹ ਤਰੀਕ ਨੂੰ ਤਾਬੜਤੋੜ ਮੀਂਹ ਆ ਜਿਹੜੇ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਨੂੰ ਕਵਰ ਕਰਨਗੇ ਤੇ ਹਰਿਆਣੇ ਦੇ ਵੀ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਣਗੇ। ਸੋ ਮੀਂਹਾਂ ਦਾ ਇਹ ਤਗੜਾ ਸਪੈਲ ਜਿਹੜਾ ਲੱਗਣ ਜਾ ਰਿਹਾ ਜੀ ਅਠਾਈ ਤੋਂ ਲੈ ਕੇ ਤੀਹ ਜੂਨ ਤੱਕ, ਤੇ ਜੁਲਾਈ ਦੇ ਪਹਿਲੇ ਹਫ਼ਤੇ ਦੇ ਵਿੱਚ ਮੌਨਸੂਨ ਜਿਹੜੀ ਆ ਦਸਤਕ ਦੇ ਜਾਏਗੀ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ। ਸੋ ਇਹ ਸੀਗੇ ਜੀ ਆਉਂਦੇ ਪੰਜ ਛੇ ਦਿਨਾਂ ਦੀ ਰਿਪੋਰਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।